ਆਹ ਦੇਖੋ ਬਈ, ਲੱਖ ਲਾਹਨਤਾਂ ਸਰਕਾਰਾਂ ਤੇ, ਪੁਲਿਸ ਤੇ ਪ੍ਰਸ਼ਾਸਨ ਤੇ। ਦੇਖੋ, ਹੜ੍ਹ ਆਏ ਨੇ, ਇੰਨੀਆਂ ਬਰਸਾਤਾਂ ਹੋ ਰਹੀਆਂ, ਇੰਨੇ ਮਤਲਬ ਕਿ ਘਰ ਤਬਾਹ ਹੋ ਗਏ ਨੇ, ਡੁੱਬ ਗਏ ਨੇ, ਪਿੰਡਾਂ ਦੇ ਪਿੰਡ ਡੁੱਬ ਗਏ ਨੇ ਤੇ ਕਿੰਨੀਆਂ ਫਸਲਾਂ ਮਰ ਗਈਆਂ ਤੇ ਇਹਨਾਂ ਦੀ ਨਾਕਾਬੰਦੀ ਨਹੀਂ ਲੋਟ ਆਉਂਦੀ ਗੀ। ਤੁਸੀਂ ਸਾਥ ਤਾਂ ਕੀ ਦੇਣਾ, ਉਧਰੋਂ ਤੁਸੀਂ ਜੋ ਭਲਾ ਕਰ ਰਹੇ ਨੇ, ਕਿਸੇ ਦਾ ਪੇਟ ਪਾਲ ਰਹੇ ਨੇ, ਤੁਸੀਂ ਉਹਨਾਂ ਨੂੰ ਹੀ ਰੋਕ ਰਹੇ ਆ। ਦੇਖੋ, ਇਹ ਨਾਕੇ ਲਾ ਲਾ ਕੇ, ਰੂਪਨਗਰ ਦੀ ਵੀਡੀਓ ਆ ਤੇ ਵੇਖੋ ਨਾਕੇ ਕਿੱਦਾਂ ਇਹਨਾਂ ਦੇ ਲੱਗੇ ਹੋਏ ਨੇ। ਯਾਰ, ਤੁਸੀਂ ਕੁਛ ਸਮਝਣ ਦੀ, ਕੁਛ ਸੋਚਣ ਦੀ ਕੋਸ਼ਿਸ਼ ਕਰੋ। ਤੁਹਾਡਾ ਕੰਮ ਹੈਗਾ ਸਾਥ ਦੇਣਾ, ਭਲਾਈ ਕਰਨਾ, ਤੇ ਤੁਸੀਂ ਕੀ ਕਰਦੇ ਆ? ਸਭ ਤੁਹਾਡਾ ਬੇੜਾ ਗਰਕ। ਕੁਛ ਸੋਚਣ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਰਕਾਰਾਂ ਤੋਂ ਲਾਹਨਤਾਂ। ਬਹੁਤ ਹੈਗੇ ਆ ਪੁਲਿਸ ਵਾਲੇ ਜੋ ਕਿ ਚੰਗੇ ਵੀ ਨੇ, ਪਰ ਆਹ ਜੋ ਸਰਕਾਰਾਂ ਦੇ ਇਹੋ ਜਿਹੇ ਹਵਾਲਿਆਂ ਦੇ ਵਿੱਚ ਜੋ ਸਰਕਾਰਾਂ ਦਾ ਇਹ ਸਾਥ ਦਿੰਦੇ ਨੇ, ਇਹ ਨਾਕਾਬੰਦੀ ਕਰਦੇ ਨੇ, ਲਾਹਨਤਾਂ ਇਹਨਾਂ ਤੋਂ। ਕੁਝ ਸੋਚੋ ਸਮਝੋ, ਠੀਕ ਆ ਨਾ? ਇਹ ਸਾਥ ਦਿਓ, ਇਹ ਲੋਕਾਂ ਦਾ ਸਾਥ ਦਿਓ ਜੋ ਕਿ ਇੰਨੇ ਹੜ੍ਹ ਪੀੜਤਾਂ ਦੇ ਜੋ ਆ ਉਹਨਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।